ਦੇਖੋ, ਜਿਹੜੀ ਪੰਜਾਬ ਦੀ ਸਰਕਾਰ ਹੈਗੀ ਹੈ, ਪਿਛਲੇ ਦਿਨਾਂ ਦੇ ਵਿੱਚ ਜਿੰਨੇ ਜਿੰਨੇ ਵੀ ਇਹਨਾਂ ਨੇ ਕੰਮ ਕੀਤੇ ਹੈਗੇ ਆ, ਉਹ ਸਿਰਫ ਡਰਾਮੇ ਔਰ ਦਿਖਾਵੇ ਦੇ ਤੌਰ ਦੇ ਉੱਤੇ ਕੀਤੇ ਹੈਗੇ ਆ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਹਿਊਮਨ ਰਾਈਟਸ ਦਾ, ਲੋਕਾਂ ਦੀ ਰਾਈਟਸ, ਲਿਬਰਟੀ ਦਾ ਜਿਹੜਾ ਹੈਗਾ, ਜਿਸ ਤਰੀਕੇ ਦੇ ਨਾਲ ਉਹਦਾ ਘਾਣ ਕੀਤਾ ਜਾ ਰਿਹਾ, ਉਸ ਦਾ ਇੱਕ ਰਿਜ਼ਲਟ ਇਹ ਵੀ ਨਿਕਲ ਕੇ ਅੱਗੇ ਸਾਹਮਣੇ ਆ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਦੇਖੋ, ਸਭ ਤੋਂ ਵੱਡਾ ਜਿਹੜਾ ਪ੍ਰੈਸ ਹੈ ਨਾ, ਪ੍ਰੈਸ ਸਮਾਜ ਦਾ ਇੱਕ ਸ਼ੀਸ਼ਾ ਹੋਇਆ ਕਰਦਾ ਔਰ ਸਮਾਜ ਨੂੰ ਉਹ ਪ੍ਰਤੀਬਿੰਬ ਇਸ ਤਰੀਕੇ ਨਾਲ ਨਾਲ ਦਿਖਾਉਂਦਾ ਕਿ ਕੀ ਗਲਤ ਹੋ ਰਿਹਾ, ਕੀ ਠੀਕ ਹੋ ਰਿਹਾ ਹੈਗਾ, ਔਰ ਸਰਕਾਰਾਂ ਨੂੰ ਵੀ ਸ਼ੀਸ਼ਾ ਦਿਖਾਉਂਦਾ ਕਿ ਸਰਕਾਰਾਂ ਕੀ ਗਲਤ ਕਰ ਰਹੀਆਂ, ਕੀ ਠੀਕ ਕਰ ਰਹੀਆਂ। ਪਰ ਅੱਜ ਦੀ ਜਿਹੜੀ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਜਿਸ ਤਰੀਕੇ ਦੇ ਨਾਲ ਇਹਨੇ ਜਿਹੜਾ ਹੈਗਾ ਇਹ ਪ੍ਰੈਸ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਵੀ ਹੈਗੀ ਆ, ਉਹ ਸਭ ਦੇ ਸਾਹਮਣੇ ਹੈ। ਜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਰਿਪਿਊਟਡ ਅਖਬਾਰ ਦੇ ਉੱਤੇ, ਉਹਦੇ ਮਾਲਕ ਦੇ ਉੱਤੇ ਐਫ ਆਈ ਆਰਾਂ ਦਰਜ ਕੀਤੀਆਂ, ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਹੈਗਾ ਸਤਾਰਾਂ ਸੈਕਟਰ ਦੇ ਵਿੱਚ ਪ੍ਰੈਸ ਵਾਲਿਆਂ ਨੇ ਧਰਨੇ ਦਿੱਤੇ, ਮੂੰਹ ਦੇ ਉੱਤੇ ਪੱਟੀਆਂ ਬੰਨ੍ਹ ਕੇ ਧਰਨੇ ਦਿੱਤੇ, ਤੇ ਇਸੇ ਤਰੀਕੇ ਦੇ ਨਾਲ ਹੁਣ ਨਵਾਂ ਜਿਹੜਾ ਹੈਗਾ ਪੰਜਾਬ ਕੇਸਰੀ ਦੇ ਅਖਬਾਰ ਦੇ ਜਿਹੜਾ ਖਿਲਾਫ ਉਹਨਾਂ ਨੇ ਕਾਰਵਾਈ ਕੀਤੀ ਹੈਗੀ ਹੈ। ਬਹੁਤ ਹੀ ਘਣੇ ਘੋਰ ਨਿੰਦਾ ਦੀ ਜਿਹੜੀ ਹੈਗੀ ਆ ਇਹ ਘਟਨਾ ਹੈਗੀ ਆ। ਇਹ ਨਹੀਂ ਸੀ ਹੋਣਾ ਚਾਹੀਦਾ। ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਤੁਸੀਂ ਸਮਾਜ ਨੂੰ ਕੋਈ ਬਣਾ ਨਹੀਂ ਰਹੇ, ਤੁਸੀਂ ਸਮਾਜ ਨੂੰ ਢਾਹ ਰਹੇ ਹੈਗੇ ਆ। ਇਹ ਸਰਕਾਰ ਨੇ ਕੰਮੇ ਇਹੀ ਫੜਿਆ ਵਾ ਹੈਗਾ, ਕਦੇ ਕਿਸੇ ਦੀ ਲੱਤ ਖਿੱਚਦੀ ਹੈ, ਕਦੇ ਕਿਸੇ ਦੀ ਬਾਂਹ ਖਿੱਚਦੀ ਹੈ, ਔਰ ਸਾਰੀਆਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਪਿੱਛੇ ਮੋਟਿਵ ਇਹਨਾਂ ਦਾ ਜਿਹੜਾ ਹੈਗਾ ਉਹ ਡੈਮੋਕ੍ਰੇਸੀ ਨੂੰ ਖਤਮ ਕਰਨਾ।